ਇਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਝਾੜੂ ਵਾਲੇ, ਝਾੜੂ ਪੋਚਾ ਪਾਰਟੀ ਦੇ ਮੁੱਖ ਮੰਤਰੀ ਦੀ, ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਆ, ਇਹ ਬੀਜੇਪੀ ਦੀ B team ਆ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਜੈਤੋ ਵਿਖੇ ਮੌਜੂਦਾ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਰੇਲਾਂ ਰੋਕੀਆਂ ਗਈਆਂ ਨੇ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੇ, ਜੋ ਕਿ ਪੱਕੇ ਮੋਰਚੇ ਲੱਗੇ ਨੇ। ਦਸ ਮਹੀਨਿਆਂ ਤੋਂ ਜਿਹੜਾ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ, ਪਰ ਸਰਕਾਰ ਆ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ। ਕੀ ਕਾਰਨ ਹੈ, ਕਿਉਂ ਨਹੀਂ ਹੋ ਰਹੀ? ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਸਾਡੇ ਨਾਲ ਮੌਜੂਦ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ, ਕਿਵੇਂ ਠੀਕ ਹੋ ਜੀ?
ਹਾਂ ਵਧੀਆ, ਠੀਕ ਆ
ਜੀ। ਤਾਂ ਜਿਹੜਾ ਮੋਰਚਾ ਲੱਗਿਆ ਹੋਇਆ ਕਿਵੇਂ ਆ, ਪਹਿਲਾਂ ਉੱਥੇ ਦੱਸੋ ਕੀ ਹਾਲਾਤ ਨੇ?
ਉੱਥੇ ਹਾਲਾਤ ਦੇਖੋ, ਮੋਰਚੇ ਦੇ ਵਿੱਚ ਇਸ ਵਕਤ ਜਿਹੜੇ ਹਾਲਾਤ ਆ, ਜੇ ਤਾਂ ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਗੱਲ ਕਰੀਏ ਤਾਂ ਬੜਾ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਸਰਕਾਰਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਰਹੀਆਂ ਤਾਂ ਉਹਨਾਂ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ। ਪਿਛਲੇ ਤੇਈ ਦਿਨਾਂ ਤੋਂ ਡੱਲੇਵਾਲ ਸਾਹਿਬ ਦੇ ਅਨਾਜ ਦਾ ਦਾਣਾ ਇੱਕ ਜਿਹੜਾ ਅੰਦਰ ਨਹੀਂ ਗਿਆ, ਜਿਸ ਨੂੰ ਲੈ ਕੇ ਸਿਹਤ ਉਹਨਾਂ ਦੀ ਬਹੁਤ ਵਿਗੜ ਚੁੱਕੀ ਆ। ਬਲੱਡ ਪ੍ਰੈਸ਼ਰ ਉੱਪਰ ਹੇਠਾਂ ਜਾ ਰਿਹਾ, ਚੱਕਰ ਆ ਰਹੇ ਆ, ਰੰਗ ਪੀਲਾ ਪੈ ਚੁੱਕਿਆ, ਸਿਹਤ ਬਹੁਤ ਕਮਜ਼ੋਰ ਹੋ ਚੁੱਕੀ ਆ। ਪਰ ਮਾਨਸਿਕ ਤੌਰ 'ਤੇ ਪ੍ਰਧਾਨ ਜੀ ਬਹੁਤ ਉਹਨਾਂ ਦੇ ਹੌਸਲੇ ਬੁਲੰਦ ਨੇ। ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨਹੀਂ ਮੰਨ ਮੰਨੂਗੀ, ਉਨੀ ਦੇਰ ਤੱਕ ਅੰਦੋਲਨ ਵੀ ਉਹ ਮਰਨ ਵਰਤ ਵਾਲਾ ਚੱਲਦਾ ਰਹੂਗਾ।
ਦਸ ਮਹੀਨਿਆਂ ਤੋਂ ਬੈਠੇ ਹੋ, ਲੱਗਦਾ ਸਰਕਾਰ ਮੰਗਾਂ ਮੰਨ ਲੂ?
ਦੇਖੋ, ਸਰਕਾਰ ਨੂੰ ਮੰਨਾ ਮੰਗਾਂ ਸਰਕਾਰ ਨੂੰ ਮੰਨਣੀਆਂ ਹੀ ਪੈਣੀਆਂ, ਸਮਾਂ ਲੱਗ ਸਕਦਾ। ਪਿਛਲੀ ਵਾਰ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਉਦੋਂ ਆਪਾਂ ਦਿੱਲੀ ਵੱਲ ਵਧੇ ਆ, ਸਰਕਾਰ ਨੂੰ ਸਮਾਂ ਲੱਗਿਆ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਜਿਹੜੇ ਮੋਦੀ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਆ, ਇਹ ਰੱਦ ਨਹੀਂ ਹੋਣਗੇ, ਵਾਪਸ ਨਹੀਂ ਲੈਣਗੇ, ਤਾਂ ਉਹ ਤੇਰਾਂ ਤੇਰਾਂ ਮਹੀਨੇ ਅੰਦੋਲਨ ਲੜ ਕੇ ਉਹ ਕਾਨੂੰਨ ਆਪਾਂ ਰੱਦ ਕਰਵਾ ਕੇ ਆਏ ਹਾਂ।
ਉਦੋਂ ਤਾਂ ਬੱਤੀ ਜਥੇਬੰਦੀਆਂ ਸੀ, ਪਰ ਅੱਜ ਲੱਗਦਾ ਤੁਹਾਨੂੰ ਕਿ ਕਿਸਾਨੀ ਅੰਦੋਲਨ ਹੈ ਜਿਹੜਾ ਕੀਤਾ ਜ਼ਰੂਰ ਗਿਆ, ਕਿਸਾਨੀ ਅੰਦੋਲਨ ਦੇ ਲਈ ਪੱਕਾ ਮੋਰਚਾ ਲੱਗਾ ਹੋਇਆ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ, ਪਰ ਲੋਕਾਂ ਦੀ ਗਿਣਤੀ ਘੱਟ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਬੱਤੀ ਜਥੇਬੰਦੀਆਂ ਸੀ। ਇਸ ਟਾਈਮ ਜੇ ਗੱਲ ਕੀਤੀ ਜਾਵੇ ਸਰਵਣ ਪੰਧੇਰ ਦੀ ਜਥੇਬੰਦੀ ਦੀ ਗੱਲ ਹੋਵੇ ਜਾਂ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਦੀ ਗੱਲ।
ਦੇਖੋ, ਉਦੋਂ ਬੱਤੀ ਕਿਸਾਨ ਜਥੇਬੰਦੀਆਂ ਸੀ, ਉਦੋਂ ਹੋਇਆ ਕੀ, ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਵਾਏ। ਸਾਡਾ ਉਹਨਾਂ ਨਾਲ ਵਿੱਚ ਕੁਝ ਵਿਚਾਰਧਾਰਾ ਦੇ ਵਖਰੇਵੇਂ ਆ। ਕੁਝ ਆਗੂ ਮੁੱਖ ਮੰਤਰੀ ਦੀ ਕੁਰਸੀ ਦੇ ਲਾਲਚਾਂ ਦੇ ਵਿੱਚ ਉਹ ਮੋਰਚਾ ਇਕੱਲੇ ਕਾਨੂੰਨ ਰੱਦ ਕਰਵਾ ਕੇ ਵਾਪਸ ਆਏ। ਪਰ ਜਿਹੜਾ ਹੁਣ ਦੁਬਾਰਾ ਤੋਂ ਮੋਰਚਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਕੇ ਕੇ ਐਮ ਕਿਸਾਨ ਮਜ਼ਦੂਰ ਮੋਰਚਾ, ਦੋ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਔਰ ਦਿੱਲੀ ਵੱਲ ਵਧ ਰਹੇ ਆ। ਜਿਹੜੀ ਗਿਣਤੀ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉੱਥੇ ਜਾ ਕੇ ਦੇਖੋ, ਦੁਬਾਰਾ ਤੋਂ ਪਹਿਲਾਂ ਵਾਲੇ ਅੰਦੋਲਨ ਵਰਗਾ ਜਿਹੜਾ ਅੰਦੋਲਨ ਉੱਥੇ ਚੱਲ ਰਿਹਾ। ਰੋਜ਼ ਦਿਨ ਬਰ ਦਿਨ ਇਕੱਠ ਨੌਜਵਾਨਾਂ ਦਾ ਉੱਥੇ ਇਕੱਠ ਵੱਧ ਰਿਹਾ ਅਤੇ ਇਕੱਠ ਕਰਨ ਨੂੰ ਤਾਂ ਕੋਈ ਕਸਰ ਨਹੀਂ ਗੀ। ਪਰ ਜਿਹੜਾ ਸਰਕਾਰ ਦਾ ਰਵੱਈਆ ਉਹ ਇਸ ਵਾਰ ਅੜੀ ਵਾਲਾ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਮਤਲਬ ਕਿਸਾਨਾਂ ਕੋਲੇ ਜ਼ਮੀਨ ਰਵੇ, ਇਹ ਭੋਜਨ ਆ ਜਿਹੜਾ ਇਹ ਆਮ ਲੋਕਾਂ ਨੂੰ ਸਸਤਾ ਭੋਜਨ ਮਿਲੇ। ਸਰਕਾਰ ਕਾਰਪੋਰੇਟ ਲੋਕਾਂ ਨੂੰ ਕੰਪਨੀਆਂ ਦੇ ਹੱਥਾਂ ਦੇ ਵਿੱਚ ਸਾਰੀਆਂ ਜ਼ਮੀਨਾਂ ਦੇਣੀਆਂ ਚਾਹੁੰਦੀ ਹੈ। ਉਹ ਦੇਖਦੇ ਆ ਕਿੰਨੇ ਸਮੇਂ ਦੇ ਵਿੱਚ ਸਰਕਾਰਾਂ ਮੰਨਦੀਆਂ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਾਡੀਆਂ ਉਹ ਕਿੰਨੇ ਸਮੇਂ ਦੇ ਵਿੱਚ ਲਾਗੂ ਕਰਦੀਆਂ, ਉਹ ਸਰਕਾਰਾਂ ਨੂੰ ਪਤਾ। ਅੰਦੋਲਨਕਾਰੀਆਂ ਦਾ ਜਿਹੜਾ ਫਰਜ਼ ਹੁੰਦਾ ਕਿ ਅੰਦੋਲਨ ਕਰਨਾ, ਸੜਕਾਂ 'ਤੇ ਜਾਣਾ, ਰੇਲਵੇ ਟਰੈਕ ਜਾਮ ਕਰਨੇ। ਸਰਕਾਰ ਨੂੰ ਜਿਹੋ ਜਿਹੀ ਵੀ ਕੋਈ ਚੁਣੌਤੀ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ, ਉਹ ਚੁਣੌਤੀਆਂ ਕਿਸਾਨਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ।
ਅੱਜ ਰੇਲ ਰੋਕੀਆਂ ਗਈਆਂ, ਰੇਲਾਂ ਰੋਕੀਆਂ ਗਈਆਂ ਤੁਹਾਡੇ ਵੱਲੋਂ, ਕੀ ਲੱਗਦਾ ਤੁਹਾਨੂੰ ਇਸ ਰੇਲਾਂ ਰੋਕਣ ਦੇ ਨਾਲ ਆ ਜਿਹੜਾ ਸਰਕਾਰ ਤੇ ਕੋਈ ਅਸਰ ਪਵੇਗਾ?
ਦੇਖੋ, ਰੇਲਵੇ ਰੋਕਣ ਦਾ ਸਾਡਾ ਮੇਨ ਮਕਸਦ ਕੀ ਹੈ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕੀਤਾ। ਇਸ ਅੰਦੋਲਨ ਨੂੰ ਹੋਰ ਤੇਜ਼ ਕਰਨ ਦੇ ਲਈ ਇੱਕ ਹੋਰ ਪ੍ਰੋਗਰਾਮ ਹੈ ਜਿਹੜਾ ਰੇਲਵੇ ਟਰੈਕ ਦਾ ਤਿੰਨ ਘੰਟੇ ਭਾਰਤ ਦੇ ਵਿੱਚ ਦਿੱਤਾ ਗਿਆ। ਅੱਜ ਪੂਰੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਰੇਲਵੇ ਰੋਕ ਅੰਦੋਲਨ ਚੱਲ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਉੱਥੇ ਖਨੌਰੀ ਬਾਰਡਰ 'ਤੇ ਮਰਜੀਵੜਿਆਂ ਦੀਆਂ ਲਿਸਟਾਂ ਦਾ ਤਿਆਰ ਹੋ ਰਹੀਆਂ, ਜਿਹਦੇ ਵਿੱਚ ਅਗਰ ਡੱਲੇਵਾਲ ਸਾਹਿਬ ਦਾ ਕੋਈ ਨੁਕਸਾਨ ਹੁੰਦਾ, ਉਹ ਸ਼ਹਾਦਤ ਪਾ ਜਾਂਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਰਨ ਵਾਲਿਆਂ ਦੀਆਂ ਲਿਸਟਾਂ ਹੋਰ ਵੱਧ ਚੁੱਕੀਆਂ। ਤੁਸੀਂ ਦੇਖਿਆ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਨੂੰ ਜਦੋਂ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਸਰਕਾਰ ਚੱਕ ਕੇ ਲੈ ਗਈ, ਤਾਂ ਉਸੇ ਜਗ੍ਹਾ 'ਤੇ ਖਨੌਰੀ ਬਾਰਡਰ 'ਤੇ ਸੁਖਜੀਤ ਸਿੰਘ ਹਰਦੋ ਝੰਡੇ ਨੇ ਮਰਨ ਵਰਤ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਿਸਟਾਂ ਦਿਨ ਬਰ ਦਿਨ ਵਧਣਗੀਆਂ। ਇਹ ਸਰਕਾਰ ਫੈਸਲਾ ਕਰ ਲੇ ਵੀ ਕਿੰਨੀਆਂ ਸ਼ਹਾਦਤਾਂ ਲੈਣੀਆਂ, ਕਿੰਨੇ ਕਿਸਾਨਾਂ ਦੀਆਂ ਸ਼ਹੀਦੀਆਂ ਪਾ ਕੇ ਮੰਗਾਂ ਇਹ ਮੰਨਣੀਆਂ, ਉਹ ਸਰਕਾਰ ਨੇ ਫੈਸਲਾ ਕਰਨਾ। ਅਸੀਂ ਇਹ ਅੰਦੋਲਨ ਸ਼ਾਂਤਮਈ ਲੜਦੇ ਆ ਰਹੇ ਹਾਂ ਤੇ ਲੜਦੇ ਰਹਾਂਗੇ।
ਜੇਕਰ ਅਸੀਂ ਨਹੀਂ ਕਹਿੰਦੇ, ਲੋਕ ਵੀ ਨਹੀਂ ਕਹਿੰਦੇ, ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਇਹ ਉਮਰ ਲੰਬੀ ਹੋਵੇ, ਪਰ ਜੇਕਰ ਉਹਨਾਂ ਦੀ ਕਿਤੇ ਨਾ ਕਿਤੇ ਜਾਨ ਚਲੀ ਜਾਂਦੀ ਹੈ, ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਤਾਂ ਫਿਰ ਕੀ ਲੱਗਦਾ ਅੰਦੋਲਨ ਪਿੱਛੇ ਆਵੇਗਾ ਜਾਂ ਅੱਗੇ ਜਾਵੇਗਾ?
ਅੰਦੋਲਨ ਪਿੱਛੇ ਨਹੀਂ ਆਏਗਾ, ਕਿਉਂਕਿ ਲੜਾਈ ਇਹ ਆਰ ਪਾਰ ਦੀ ਲੜਾਈ ਆ। ਸਰਕਾਰ ਨੂੰ ਵੀ ਪਤਾ ਕਿ ਜਿੰਨੀ ਦੇਰ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨਾਂਗੇ, ਇਹ ਚਾਹੇ ਕਿੰਨੇ ਵੀ ਕਿਸਾਨ ਸ਼ਹੀਦ ਹੋ ਜਾਣ, ਇਹ ਵਾਪਸ ਨਹੀਂ ਆਉਣਗੇ, ਕਿਉਂਕਿ ਲੜਾਈ ਅੱਜ ਸਾਡੇ ਭੋਜਨ ਦੀ ਆ। ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਇੱਥੇ ਸਾਡੇ ਰੇਲਵੇ ਟਰੈਕ ਵੇਚਤੇ, ਇੱਥੇ ਸਾਡੇ ਏਅਰਪੋਰਟ ਵੇਚਤੇ, ਇੱਥੇ ਸਾਡੀਆਂ ਜੀਓ ਵਰਗੀਆਂ ਕੰਪਨੀਆਂ ਲਿਆ ਕੇ ਬੀ ਐਸ ਐਨ ਐਲ ਨੂੰ ਖਤਮ ਕੀਤਾ, ਇੱਥੇ ਸਾਡੇ ਸਰਕਾਰੀ ਨੌਕਰੀਆਂ ਕਰ ਰਹੇ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਹ ਸਾਰਾ ਤਾਮਝਾਮ ਆ ਜਿਹੜਾ ਕਾਰਪੋਰੇਟ ਸੈਕਟਰ ਦੇ ਹੱਥ ਦੇਣ ਜਾ ਰਹੀ ਆ ਸਰਕਾਰ। ਜੇਕਰ ਇਹ ਚਲਿਆ ਜਾਂਦਾ ਤਾਂ ਦੇਸ਼ ਆ ਜਿਹੜਾ ਦੂਸਰੀ ਵਾਰ ਗੁਲਾਮ ਹੋ ਜਾਣਾ। ਇਸ ਕਰਕੇ ਵਾਪਸ ਆਉਣ ਵਾਲੀ ਗੱਲ ਤਾਂ ਇਹਦੋਂ ਇਹ ਇਹੋ ਜਿਹੀ ਗੱਲ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੀ ਲੜਾਈ ਆਰ ਪਾਰ ਦੀ ਲੜਾਈ ਆ।
ਬਾਈ ਜੀ, ਕੀ ਲੱਗਦਾ ਤੁਹਾਨੂੰ, ਸਰਕਾਰਾਂ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ, ਜਦੋਂ ਪੰਜਾਬ ਸਰਕਾਰ ਨੇ ਵੀ ਸੱਤਾ ਦੇ ਵਿੱਚ ਆਉਣਾ ਸੀ, ਉੱਪਰੋਂ ਜੇਕਰ ਗੱਲ ਕੇਂਦਰ ਸਰਕਾਰ ਦੀ ਕੀਤੀ ਜਾਵੇ, ਮੋਦੀ ਖੁਦ ਕਹਿ ਰਿਹਾ, ਪੀਐਮ ਸਾਹਿਬ ਕਹਿ ਰਹੇ ਕਿ ਅਸੀਂ ਕਿਸਾਨਾਂ ਦੇ ਪੱਖ ਦੀ ਗੱਲ ਕਰਦੇ ਹਾਂ, ਪਰ ਜੇ ਪੰਜਾਬ ਸਰਕਾਰ ਦੀ ਗੱਲ ਕਰੇ, ਸੀਐਮ ਭਗਵੰਤ ਮਾਨ ਕਹਿੰਦੇ ਸੀ ਐਮਐਸਪੀ ਅਸੀਂ ਚੁਟਕੀ ਮਾਰ ਕੇ ਦੇ ਦਿਆਂਗੇ, ਪੰਜਾਬ ਦੇ ਵਿੱਚ ਤੁਸੀਂ ਬਾਨਵੇਂ ਐਮ ਐਲ ਏ ਪਹਿਲਾਂ ਜਿਤਾ ਦਿੱਤੇ, ਹੁਣ ਜਿਮਨੀ ਚੋਣਾਂ ਦੇ ਵਿੱਚ ਵੀ ਜਿੱਤੇ ਨੇ, ਉਹਨਾਂ ਦੇ ਕਿਵੇਂ ਲੱਗਦਾ ਤੁਹਾਨੂੰ, ਉਹਨਾਂ ਵੱਲੋਂ ਕੋਈ ਹੁੰਗਾਰਾ ਆਇਆ ਤੁਹਾਡੇ ਲਈ?
ਨਹੀਂ ਨਹੀਂ, ਦੇਖੋ, ਅਸੀਂ ਤਾਂ ਜਦੋਂ ਪਹਿਲਾਂ ਅੰਦੋਲਨ ਕਰਕੇ ਆਏ ਹਾਂ, ਉਹਦੀ ਲੋਕਾਂ ਨੂੰ ਕਿਹਾ ਕਿ ਠੀਕ ਆ, ਲੋਕਾਂ ਨੇ ਇੱਕ ਬਦਲਾਅ ਪਹਿਲਾਂ ਵਾਲਿਆਂ ਤੋਂ ਅੱਕੇ ਹੋਇਆਂ ਨੇ ਇਹਨਾਂ ਦੀ ਸਰਕਾਰ ਬਣਾਤੀ। ਅਸੀਂ ਉਦੋਂ ਹੀ ਧਰਨਿਆਂ ਦੇ ਵਿੱਚ ਵੀ ਕਹਿੰਦੇ ਹੁੰਦੇ ਸੀ ਕਿ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਆ, ਇਹ ਬੀਜੇਪੀ ਦੀ B ਟੀਮ ਆ। ਤਾਂ ਇੱਥੋਂ ਸਿੱਧ ਹੋ ਰਿਹਾ, ਕਿਉਂਕਿ ਜਿਹੜਾ ਮੁੱਖ ਮੰਤਰੀ ਦੇ ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ, ਉੱਥੇ ਬਹੁਤ ਸਾਰੇ ਦੇਸ਼ ਵਿਦੇਸ਼ ਦੇ ਵਿੱਚੋਂ ਜਾ ਕੇ ਲੋਕ ਉਹਨਾਂ ਨੂੰ ਮਿਲ ਰਹੇ ਆ। ਮੁੱਖ ਮੰਤਰੀ ਦੇ ਮੂੰਹ ਤੇ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਜਾਂ ਮੋਰਚੇ ਪ੍ਰਤੀ ਅੱਜ ਤੱਕ ਕੋਈ ਬਿਆਨ ਨਹੀਂ ਆ ਰਿਹਾ। ਤਾਂ ਮਤਲਬ ਕੀ? ਮਤਲਬ ਮੁੱਖ ਮੰਤਰੀ ਭਗਵੰਤ ਮਾਨ ਵੀ ਡਬਲਯੂ ਟੀ ਓ ਦੀਆਂ ਨੀਤੀਆਂ, ਜਿਹੜੀਆਂ ਵਿਸ਼ਵ ਵਪਾਰ ਦੀਆਂ ਨੀਤੀਆਂ, ਉਹਨਾਂ ਨੂੰ ਟੇਢੇ ਢੰਗ ਨਾਲ ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰਨ ਤੇ ਤੁਲਿਆ ਹੋਇਆ। ਇਸ ਕਰਕੇ ਅਸੀਂ ਇਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਝਾੜੂ ਵਾਲੇ ਝਾੜੂ ਪੋਚਾ ਪਾਰਟੀ ਦੇ ਮੁੱਖ ਮੰਤਰੀ ਦੀ, ਕਿ ਜਿਨ੍ਹਾਂ ਨੇ ਅੰਦੋਲਨਕਾਰੀਆਂ ਦੀ ਆਵਾਜ਼ ਵੀ ਆਪਣੇ ਮੂੰਹ ਤੇ ਨਹੀਂ ਲੈ ਕੇ ਆਂਦੀ।
ਤਾਂ ਬਈ ਕੀ ਲੱਗਦਾ ਤੁਹਾਨੂੰ, ਕਿਵੇਂ ਲੱਗਦਾ, ਕੇਂਦਰ ਸਰਕਾਰ ਦੇ ਕੁਝ ਆਗੂ ਇਹ ਗੱਲ ਕਹਿੰਦੇ ਨੇ ਕਿ ਕੁਝ ਕਿਸਾਨ ਆ ਜਿਹੜੇ ਉਹ ਤਾਂ ਵੀ ਉਹਨਾਂ ਦਾ ਕੰਮ ਹੀ ਹੈ ਕਿ ਵਿਰੋਧ ਕਰਨਾ, ਪਰ ਕੁਝ ਜਿਹੜੇ ਕਿਸਾਨ ਆ ਜ਼ਿਆਦਾਤਰ ਉਹ ਬੀਜੇਪੀ ਤੋਂ ਖੁਸ਼ ਨੇ, ਤੁਹਾਨੂੰ ਲੱਗਦਾ ਖੁਸ਼ ਹੈ ਬੀਜੇਪੀ ਤੋਂ?
ਨਾ ਜੀ, ਬੀਜੇਪੀ ਦੇ ਸਾਰੇ ਨਾਰਾਜ਼ ਆ। ਇਹਨਾਂ ਦਾ ਹੁਣ ਆਪਣੇ ਪੰਜਾਬ 'ਚ ਹੀ ਸੀ, ਆਪਣੇ ਹੰਸਰਾਜ ਸੀ ਫਰੀਦਕੋਟ ਤੋਂ, ਇਹਨਾਂ ਦਾ ਕਿੰਨਾ ਘਿਰਾਓ ਕਰਦੇ ਰਹੇ ਆ। ਇਹਨਾਂ ਨੇ ਕੋਈ ਚੱਜ ਦਾ ਕੰਮ ਕਰਿਆ ਹੀ ਨਹੀਂ। ਹੁਣ ਕਿੰਨੇ ਕਿਸਾਨ ਆ, ਨੌ ਮਹੀਨੇ ਦਸ ਹੋ ਗਏ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਆ ਮਰਨ ਵਰਤ 'ਤੇ, ਉਹਨਾਂ ਦੀ ਵੀ ਕੋਈ ਇਹਨਾਂ ਦੇ ਜੂੰ ਨਹੀਂ ਸਰਕਦੀ। ਅਤੇ ਆਪਣਾ ਜੋ ਝੋਨਾ ਸੀਗਾ, ਝੋਨਾ ਵੀ ਇਹਨਾਂ ਨੇ ਸਾਰਾ ਆਪਣਾ ਪੰਜਾਬ ਸਰਕਾਰ ਨੇ ਕਾਟ 'ਤੇ ਹੀ ਲਿਆ, ਨੌ ਨੌ ਦਸ ਦਸ ਕਿੱਲੋ ਕਾਟ ਕੱਟ ਕੇ ਝੋਨਾ ਖਰੀਦਿਆ ਗਿਆ। ਅਤੇ ਰੇਹ ਸੀ ਜਿਹੜੀ ਯੂਰੀਆ ਸਾਨੂੰ ਹੁਣ ਨਹੀਂ ਮਿਲਦੀ, ਪੰਜਾਹ ਸੱਠ ਰੁਪਈਏ ਗੱਟੇ ਮਗਰ ਵੱਧ ਲਈ ਜਾਂਦੇ ਆ। ਪੰਜਾਬ ਸਰਕਾਰ ਦਾ ਕੋਈ ਨਹੀਂ ਇਹਦੇ 'ਤੇ ਵੀ ਕੋਈ ਅਸਰ, ਨਾ ਕੋਈ ਬੋਲਿਆ ਵੀ ਭਾਈ ਇਹ ਆਂਦੇ ਸੀ ਅਸੀਂ ਐਂ ਕਰਾਂਗੇ ਜਿਉਂ ਕਰਾਂਗੇ, ਕੁਛ ਨਹੀਂ ਕਰਿਆ ਇਹਨਾਂ ਨੇ।
ਅੱਜ ਰੇਲਾਂ ਰੋਕੀਆਂ ਗਈਆਂ, ਕੀ ਲੱਗਦਾ ਸਰਕਾਰ ਟਸ ਤੋਂ ਮਸ ਹੋਊਗੀ?
ਹਾਂ ਜੀ, ਰੇਲਾਂ ਤਾਂ ਰੋਕਣੀਆਂ ਸੀ, ਫਿਰ ਕੋਈ ਸਰਕਾਰ ਨੂੰ ਕੁਛ ਪਤਾ ਲੱਗੇ ਵੀ ਕਿਸਾਨ ਦਾ ਇਕੱਠ ਹੈ, ਕਿਸਾਨਾਂ ਦਾ ਸਾਰਿਆਂ ਦਾ ਇਕੱਠ ਹੈ। ਜੋ ਉਗਰਾਹਾਂ ਦੇ ਵੀ ਸੀਗੇ ਬੰਦੇ ਵਿੱਚ, ਉਹ ਵੀ ਆਈ ਜਾਂਦੇ ਆ। ਜੋ ਮੇਨ ਬੰਦੇ ਬੈਠੇ ਆ ਦੂਜੇ ਪਿੰਡਾਂ 'ਚੋਂ ਸਾਰੇ ਉੱਠ ਕੇ ਸਾਰੇ ਜਥੇਬੰਦੀਆਂ ਦੇ ਬੰਦੇ ਹੀ ਇੱਥੇ ਪਹੁੰਚੇ ਆ। ਕੋਈ ਇਕੱਲੇ ਸਿੱਧੂਪੁਰ ਨਹੀਂ, ਸਾਰੇ ਰਲੀ ਜਾਂਦੇ ਆ ਵਿੱਚ ਵੀ ਇੱਥੇ ਚੱਲੋ, ਖਨੌਰੀ ਬਾਰਡਰ 'ਤੇ ਚੱਲੋ। ਸਾਰੇ ਪਿੰਡਾਂ 'ਚੋਂ ਜਿੰਨੇ ਵੀ ਆਦਮੀ ਆ, ਸਾਰੇ ਜਥੇਬੰਦੀਆਂ ਦੇ ਸਾਰੇ ਰਲ ਕੇ ਹੀ ਹੁਣ ਰਲੀ ਜਾਂਦੇ ਆ।